ਮੇਰਾ ਭਰਾ, ਅਸੀਂ ਤੁਹਾਨੂੰ ਜੋ ਹੋ ਸਕਦਾ ਸੀ ਤੁਹਾਡਾ ਇਨਾਮ ਮਿਲ ਗਿਆ। ਮੇਰਾ ਭਰਾ, ਆਪਣਾ ਲੋਏ ਲੋਏ ਨਿਕਲੋ ਤੇ ਵਧੀਆ, ਐਵੇਂ ਨਾ ਕੋਈ ਨੁਕਸਾਨ ਹੋਏ ਕਿਸੇ ਦਾ। ਮੇਰਾ ਭਰਾ, ਪਹਿਲੀ ਤੇ ਦੂਜੀ ਗਰਾਊਂਡ 'ਚ ਦਿਖੇ ਨਾ ਟੀਮ, ਮੇਰਾ ਭਰਾ, ਨਿਕਲਦੇ ਬਣੋ। ਇਹ ਅਸੀਂ ਆਪੇ ਜਿਹਨੂੰ ਫੋਰਡ ਟਰੈਕਟਰ ਦੇਣਾ ਹੈ, ਅਸੀਂ ਆਪੇ ਜਿਹਨੂੰ ਬੁਲਟ ਦੇਣਾ, ਅਸੀਂ ਦੇ ਦੇਣਾ ਹੈ। ਗੱਲ ਮੁੱਕੀ, ਠੀਕ ਹੈ ਨਾ ਮੇਰਾ ਭਰਾ? ਜਿਹੜਾ ਫਾਈਨਲ ਵਾਲਿਆਂ ਨੇ ਜਲੂਸ ਕੱਢਿਆ ਨਾ ਮੇਰਾ ਭਰਾ, ਬਈ ਜਿਹਦਾ ਜ਼ੋਰ ਲੱਗਦਾ ਹੈ ਲਾ ਲਓ, ਅਸੀਂ ਪਹਿਲੀ ਨੂੰ ਨਹੀਂ ਦੇਣਾ, ਅਸੀਂ ਦੂਜੇ ਨੂੰ ਨਹੀਂ ਦੇਣਾ, ਅਸੀਂ ਸਿਰਫ ਦੇਣਾ ਵਾ ਜਿਹੜੇ ਸਾਨੂੰ ਸਹੀ ਬੰਦੇ ਲੱਗਣਗੇ, ਠੀਕ ਹੈ? ਹੁਣ ਜਿੰਦੀ, ਠੀਕ ਹੈ, ਕਿਉਂਕਿ ਸਾਡੇ ਬਜ਼ੁਰਗ ਆਏ ਸੀ, ਸਾਡੇ ਵੱਡੇ ਆਏ ਸੀ, ਜਿੰਨਾ ਜਲੂਸ ਤੁਸੀਂ ਕਢਾਇਆ ਨਾ ਸਾਡਾ, ਅੱਜ ਤੱਕ ਭਰਾ ਕਦੀ ਨਹੀਂ ਹੋਇਆ, ਠੀਕ ਹੈ? ਤੇ ਸਿੰਪਲ ਜੀ।
ਹੁਣ ਮੈਂ ਦੱਸ ਦਿਆਂ ਸੀ, 200 ਕਿਲੋਮੀਟਰ ਸਾਡਾ ਕੀ ਕਸੂਰ ਆ? ਸਾਡਾ ਕੀ ਕਸੂਰ ਆ?
ਨਾ, ਤੁਸੀਂ YouTube ਤੇ ਜਾ ਕੇ ਕਮੈਂਟ ਚੈੱਕ ਕਰੋ।
ਆਹ ਦੇਖੋ ਵੀ, ਕਬੱਡੀ ਖਿਡਾਰੀ ਕਮੇਟੀ ਵਾਲਿਆਂ ਨਾਲ ਧੱਕੇਸ਼ਾਹੀ ਕਰ ਰਹੇ ਸੀ ਤੇ ਕਮੇਟੀ ਵਾਲਿਆਂ ਨੇ ਆਖਤਾ ਵੀ ਇਨਾਮ ਨਹੀਂ ਦਿੱਤੇ ਜਾਣਗੇ। ਸਾਡੀਆਂ ਇਹੋ ਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।